ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਆ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ YouTube channel Dandiwal ਚੁਰਾਨਵੇਂ ਚੁਤਾਲੀ ਤੇ। ਹਾਂਜੀ, ਆਪਾਂ ਲੱਗਿਆ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਜੀ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਹਾਂਜੀ, ਟਾਈਮ ਹੈ ਜਿਹੜਾ ਚਾਰ ਦੇ ਲਗਭਗ ਹੋ ਗਿਆ, ਚਾਰ ਵੱਜ ਚੁੱਕੇ ਨੇਗੇ ਤੇ ਆਪਾਂ ਕਰਦੇ ਹਾਂ ਜੀ ਕੰਮ ਧੰਦੇ ਸ਼ੁਰੂ। ਤੇ ਅੱਜ ਸਵੇਰ ਦਾ ਆਪਾਂ ਕੋਈ ਖਾਸ ਕੰਮ ਨਹੀਂ ਕਰਿਆ ਜੀ। ਸਵੇਰੇ ਆਪਾਂ ਅੱਜ ਪਸ਼ੂਆਂ ਵਾਲਾ ਛਤੜਾ ਝਾੜਿਆ ਹੈਗਾ ਤੇ ਕਿਉਂਕਿ ਕੰਮ ਅੱਜ ਆਪਾਂ ਬਹੁਤ ਸਾਰੇ ਕਰਨੇ ਸੀਗੇ ਤੇ ਸਵੇਰੇ ਮੈਂ ਗਿਆਰਾਂ ਵਜੇ ਵੀਡੀਓ ਪਾਉਣੀ ਹੁੰਦੀ ਆ, ਗਿਆਰਾਂ ਵਜੇ ਪਾਉਣ ਲੱਗਦੇ ਗਿਆਰਾਂ ਤੋਂ ਬਾਰਾਂ ਵੱਜ ਜਾਂਦੇ ਹੁੰਦੇ ਨੇਗੇ। ਤੇ ਜਦੋਂ ਮੈਂ ਵੀਡੀਓ ਐਡਿਟ ਕਰ ਰਹੀ ਸੀ ਤਾਂ ਵੀਡੀਓ ਐਡਿਟ ਕਰਦੇ ਕਰਦੇ ਆ ਗਈ ਜੀ ਆਪਾਂ ਨੂੰ ਨੀਂਦ ਤੇ ਆਪਾਂ ਗਏ ਸੌਂ। ਤੇ ਉਸ ਤੋਂ ਬਾਅਦ ਆਪਾਂ ਨੂੰ ਤਿੰਨ ਵਜੇ ਆਈ ਜਾਗ। ਤਿੰਨ ਵਜੇ ਉੱਠ ਕੇ ਜੀ ਹੁਣ ਆਪਾਂ ਧਾਰ ਕੱਢ ਕੇ ਆਏ ਮੱਝ ਦੀ। ਮੱਝ ਦੀ ਧਾਰ ਕੱਢ ਕੇ ਚਾਹ ਪਾਣੀ ਪੀਤਾ ਤੇ ਹੁਣ ਟਾਈਮ ਹੈ ਜਿਹੜਾ ਚਾਰ ਦੇ ਵੱਜ ਚੁੱਕੇ ਨੇ, ਚਾਰ ਦੇ ਲਗਭਗ ਜੀ ਹੈਗਾ। ਵੈਸੇ ਵੇਖਿਆ ਹੈ ਨਹੀਂਗਾ ਮੈਂ, ਤੇ ਟਾਈਮ ਹੈ ਜਿਹੜਾ ਇੱਥੇ ਜੀ ਹੈਗਾ। ਹੁਣ ਆਪਾਂ ਬਹੁਤ ਸਾਰੇ ਜਿਹੜੇ ਕੰਮ ਕਰਨੇ ਇਕੱਠੇ ਹੋਏ ਪਏ ਆ। ਹੁਣ ਐਵੇਂ ਨਹੀਂ ਪਤਾ ਲੱਗਦਾ ਮੈਨੂੰ ਕਿਹੜਾ ਕੰਮ ਕਰਾਂ ਮੈਂ, ਕਿਹੜਾ ਛੱਡਾਂ, ਕਿਉਂਕਿ ਇਹ ਕੱਪੜੇ ਵੀ ਧੋਣ ਵਾਲੇ ਪਏ ਨੇ ਤੇ ਬਾਹਰ ਪਾਪਾ ਜੀ ਕਹਿ ਰਹੇ ਨੇ ਵੀ ਤੂੜੀ ਵਾਲੇ 'ਚ ਭਾਈ ਮੇਰੇ ਨਾਲ ਤੂੜੀ ਪਵਾ ਦਿਓ। ਤੇ ਉਧਰੋਂ ਖਲਾਰਾ ਤੁਹਾਨੂੰ ਇੱਥੇ ਵੀ ਦਿਖਾਉਣੇ ਆ ਬੈਕ ਕੈਮਰਾ ਕਰਕੇ ਕਿੰਨਾ ਖਿਲਰਿਆ ਪਿਆ। ਮੇਰਾ ਇਰਾਦਾ ਸੀ ਅੱਜ ਮੈਂ ਬਿਲਕੁਲ ਵੀ ਰੈਸਟ ਨਹੀਂ ਕਰਨੀ, ਕਿਉਂਕਿ ਕੰਮ ਧੰਦੇ ਜਿਹੜੇ ਬਹੁਤ ਜ਼ਿਆਦਾ ਪਏ ਸੀਗੇ। ਤੇ ਕੱਲ੍ਹ ਤੂੜੀ ਪਾਉਣ ਕਰਕੇ ਨਾ ਤੁਹਾਨੂੰ ਖਲਾਰਾ ਦਿਖਾਉਣੀ ਇੱਕ ਮਿੰਟ ਬੈਕ ਕੈਮਰਾ। ਹਾਂਜੀ, ਆਹ ਦੇਖੋ ਜੀ, ਇਹ ਸਾਰੇ ਖਲਾਰਾ ਪੈ ਰਿਹਾ ਹੈਗਾ। ਇਹ ਨਾ ਇੱਥੇ ਫੱਟਾ ਲੱਗਿਆ ਹੋਇਆ ਸੀ, ਫੱਟੇ ਦੇ ਉੱਪਰ ਧਰਿਆ ਹੋਇਆ ਸੀ ਸਮਾਨ ਤੇ ਫੱਟਾ ਉਹ ਆਪਾਂ ਤੂੜੀ ਵਾਲੇ ਦੇ ਵਿੱਚ ਲਾਤਾ ਜੀ ਮੂਹਰੇ ਬਾਹਰ ਦੇ, ਤੇ ਇਹ ਖਲਾਰਾ ਖਿੱਲਰ ਗਿਆ। ਤੇ ਇੱਧਰ ਕੱਲ੍ਹ ਪੱਲੀਆਂ ਕੱਢਣ ਵੇਲੇ ਦੇਖੋ ਜੀ ਕੀ ਹਾਲ ਕਰਿਆ ਪਿਆ ਹੈਗਾ। ਕੱਲ੍ਹ ਜੀ ਤੂੜੀ ਪਾਉਂਦੇ ਸੀ ਨਾ, ਪੱਲੀਆਂ ਕੱਢਣ ਵੇਲੇ ਸਾਰਾ ਜਿਹੜਾ ਖਲਾਰਾ ਖਿਲਾਰਤਾ। ਤੇ ਅੱਜ ਮੇਰਾ ਇਰਾਦਾ ਬਿਲਕੁਲ ਵੀ ਪੈਣ ਦਾ ਨਹੀਂ ਸੀਗਾ। ਮੇਰਾ ਇਰਾਦਾ ਸੀ ਇਹ ਸਾਰਾ ਮੈਂ ਸਮਾਰ ਕੇ ਪਾਉਂਗੀ, ਅੱਜ ਸਮਾਰੂੰਗੀ, ਪਰ ਨਹੀਂ ਜੀ ਹੈ ਨਾ। ਤੇ ਨੀਂਦ ਤੇ ਕੋਈ ਜ਼ੋਰ ਨਹੀਂ ਚੱਲਦਾ, ਨੀਂਦ ਬੰਦੇ ਨੂੰ ਧੱਕੇ ਨਾਲ ਸਮਾ ਦਿੰਦੀ ਹੈ। ਤੇ ਇੱਧਰ ਸਾਰੇ ਖਲਾਰਾ ਜੀ ਇਹ ਲੋਟ ਕਰਨਾ ਸੀ ਮੈਂ, ਪਰ ਇਹ ਨਹੀਂ ਹੋ ਸਕਿਆ। ਤੇ ਹੁਣ ਇਹ ਜਿਹੜਾ ਖਾਲ ਖੋਲ ਆਪਾਂ ਇੱਥੋਂ ਚੱਕ ਹੀ ਦੇਵਾਂਗੇ ਇੱਕ ਵਾਰੀ, ਤੇ ਇਹਨੂੰ ਆਪਾਂ ਉੱਧਰ ਛੱਤ 'ਚ ਰੱਖਾਂਗੇ, ਤੁਹਾਨੂੰ ਦਿਖਾਉਣੀ ਹੈ ਮੈਂ, ਤੇ ਉੱਧਰ ਰੱਖਾਂਗੇ। ਤੇ ਹੁਣ ਮੈਨੂੰ ਬਾਹਰ ਆਵਾਜ਼ਾਂ ਵੱਜ ਰਹੀਆਂ ਨੇ ਜੀ।
ਹਾਂਜੀ, ਤੁਹਾਨੂੰ ਖਲਾਰਾ ਜਿਹੜਾ ਦਿਖਾਤਾ, ਇੰਨਾ ਖਿਲਰਿਆ ਪਿਆ ਸੀਗਾ ਤੇ ਇਹ ਮੇਰਾ ਰਾਤ। ਹਾਂਜੀ, ਇਹ ਸਾਰਾ ਕੰਮ ਜਿਹੜਾ ਅੱਜ ਆਪਣਾ ਵਿਚਲ ਗਿਆ, ਰਹਿ ਗਿਆ। ਤੇ ਹੁਣ ਮੈਨੂੰ ਬਾਹਰ ਆਵਾਜ਼ਾਂ ਵੱਜ ਰਹੀਆਂ ਨੇ, ਤੂੜੀ ਪਾਉਣੀ ਆ ਮੈਂ, ਤੇ ਆਪਾਂ ਤੂੜੀ ਪਵਾ ਦਈਏ ਤੇ ਉਸ ਤੋਂ ਬਾਅਦ ਤੁਹਾਨੂੰ ਮਿਲਾਂਗੇ। ਫਿਰ ਆਪਾਂ ਇੱਧਰ ਆ ਕੇ ਜਿਹੜਾ ਇਹ ਖਲ ਖੁਲ ਉੱਧਰ ਸੈੱਟ ਕਰਾਂਗੇ। ਤੇ ਹੁਣ ਇਹ ਕੰਮ ਜਿਹੜਾ ਆਪਣਾ ਕੱਲ੍ਹ ਤੇ ਰਹਿ ਗਿਆ ਤੇ ਕੱਲ੍ਹ ਨੂੰ ਆਪਾਂ ਜਿਹੜਾ ਸਮਾਰਾਂਗੇ। ਚਲੋ ਠੀਕ ਹੈ ਜੀ, ਇੱਕ ਵਾਰ ਤੂੜੀ ਪਵਾ ਦੀ, ਤੁਹਾਨੂੰ ਬਾਅਦ ਚ ਠਹਿਰ ਕੇ ਮਿਲਦੇ। ਹੈਲੋ, ਹਾਂਜੀ, ਆਪਾਂ ਹੁਣ ਬਾਹਰ ਆ ਗਏ ਆਂਗੇ ਤੇ ਬਾਹਰ ਆਪਾਂ ਪਾ ਰਹੇ ਹਾਂ ਜੀ ਤੂੜੀ, ਤੇ ਦੋ ਟਰਾਲੀਆਂ ਜਿਹੜੀਆਂ ਆਪਾਂ ਬਾਹਰ ਸਟਿਆਈਆਂ ਨੇਗੀਆਂ। ਉਹ ਨਾ ਸਵੇਰ ਦੇ ਇੱਕ ਮੇਰੇ ਡੈਡੀ ਤੇ ਪਾਪਾ ਜੀ ਦੋਨਾਂ ਨੇ ਪਾਣੀ ਪਾ ਕੇ ਲੱਤ ਡੱਲੀ ਤੇ ਕੱਲ੍ਹ ਨੌ ਟਰਾਲੀਆਂ ਜਿਹੜੀਆਂ ਆਪਣੇ ਹੈਲਪਰਾਂ ਨੇ ਪਾਈਆਂ ਸੀਗੀਆਂ। ਤੇ ਉਸ ਤੋਂ ਬਾਅਦ ਜੀ ਹੁਣ ਜਦੋਂ ਆਪਾਂ ਚੰਗੀ ਤਰ੍ਹਾਂ ਲਾਥੜ ਦਿੰਦੇ ਹਾਂ ਤਾਂ ਜਿਹੜੀ ਜਗ੍ਹਾ ਵੀ ਹੋਰ ਹੈ ਨਾ ਬਣ ਗਈ ਅੰਦਰ। ਤਾਂ ਪਾਪਾ ਜੀ ਕਹਿੰਦੇ ਵੀ ਚਲੋ ਬਾਹਰ ਰੱਖਣ ਨਾਲੋਂ ਵੀ ਜਿਹੜੀ ਹੈ ਨਾ ਹੋਰ ਪੈਂਦੀ ਇੱਕ ਟਰਾਲੀ, ਆਪਾਂ ਤਿੰਨੇ ਲਾ ਕੇ ਪਾ ਦਿੰਦੇ ਹਾਂ। ਤੇ ਆਏ ਵਾਰੀ ਅਸੀਂ ਇੱਕ ਟਰਾਲੀ ਪਾ ਦਿੰਦੇ ਹੁੰਦੇ ਹਾਂ ਜੀ ਬਾਅਦ ਦੇ ਵਿੱਚ ਤਿੰਨੋਂ ਜਾਣੇ ਲੱਗ ਕੇ। ਤੇ ਅਸੀਂ ਸੋਚਿਆ ਚਲੋ ਵੀ ਠੀਕ ਆ, ਵਧੀਆ ਸਮਾਂ ਦੀ। ਬਾਹਰ ਪਤਾ ਕੀ ਹੈ ਜੀ, ਬਾਹਰ ਹਨੇਰੀ ਦੇ ਨਾਲ ਹੈ ਨਾ ਅੱਧੀ ਤਾਂ ਊਂ ਹੀ ਉੱਡ ਜੂਗੀ ਤੇ ਅੱਧੀ ਵੀ ਗਲ ਕੇ ਨਾ ਜਦੋਂ ਆਪਾਂ ਪਾਣੀ ਛਿੜਕੀ ਜਾਂਦੇ ਉਹ ਹੋਰ ਹੀ ਹੋ ਜਾਂਦੀ ਹੈਗੀ ਹਰੀ ਜੀ। ਤੇ ਹੈ ਨਾ ਫਿਰ ਉਹ ਪਸ਼ੂਆਂ ਨੂੰ ਪਾਉਣ ਨੂੰ ਨਹੀਂ ਜੀ ਕਰਦੀ ਵੀ ਗਲੀ ਤੂੜੀ ਨਾਲੋਂ ਤਾਂ ਹੈ ਨਾ ਐਵੇਂ ਹੀ ਠੀਕ ਆ। ਤੇ ਹੁਣ ਚਲੋ ਵੀ ਆਪ ਹੀ ਚਲੋ ਔਖੇ ਸੌਖੇ ਹੋ ਕੇ ਪਾ ਲੈਂਦੇ ਹੈ ਨਾ, ਕੀ ਗੱਲ ਹੈਗੀ, ਕੰਮ ਹੀ ਕਰਨਾ ਸਾਰਾ ਦਿਨ। ਤੇ ਇਹ ਵੀ ਆਪਣਾ ਕੰਮ ਆ ਜੀ ਹੈ ਨਾ, ਇਹ ਵੀ ਜ਼ਰੂਰੀ ਆ। ਤੇ ਸਾਰਾ ਸਾਲ ਆ ਜਿਹੜਾ ਆਪਾਂ ਤੂੜੀ ਪਸ਼ੂਆਂ ਨੂੰ ਪਾਉਣੀ ਹੁੰਦੀ ਆ ਹੈ ਨਾ, ਇਸ ਤੋਂ ਵੱਡਾ ਤਾਂ ਕੰਮ ਹੋਰ ਕੋਈ ਹੋ ਹੀ ਨਹੀਂ ਸਕਦਾ ਹੈਗਾ। ਤੇ ਕਿਉਂਕਿ ਅੰਦਰ ਹੋਊਗੀ ਜੀ ਵਧੀਆ ਰਹੂਗੀ ਹੈ ਨਾ, ਬਾਹਰੋਂ ਤਾਂ ਫਿਰ ਗਲੀ ਹੋਈ ਪਸ਼ੂਆਂ ਨੂੰ ਪਾਉਣੀ ਬਹੁਤ ਹੈ ਨਾ ਨਹੀਂ ਹੈਗੀ ਸਹੀ ਉਹਨਾਂ ਦੇ ਸਰੀਰ ਲਈ। ਤੇ ਹੁਣ ਆਪਾਂ ਇੱਥੇ ਇੱਕ ਟਰਾਲੀ ਪਾ ਦਾਂਗੇ ਤੇ ਇੱਕ ਟਰਾਲੀ ਹੋਊਗੀ ਜਿਹੜੀ ਉਹਨੂੰ ਬਾਅਦ ਦੇ ਵਿੱਚ ਚੰਗੀ ਤਰ੍ਹਾਂ ਜਿਹੜਾ ਗਾ ਵੀ ਨਾਲ ਲਾ ਕੇ ਉੱਪਰ ਪਾਣੀ ਛਿੜਕ ਦਾਂਗੇ। ਤੇ ਇੱਥੇ ਹੋ ਗਿਆ ਜੀ ਆਪਾਂ ਸਟਾਰਟ, ਘੰਟੇ ਡੇਢ ਘੰਟੇ ਦੇ ਵਿੱਚ ਜਿਹੜਾ ਆਪਾਂ ਇਹ ਪਾ ਦਾਂਗੇ। ਤੇ ਤੂੜੀ ਸਾਂਭਣ ਦਾ ਕੰਮ ਆ ਜਿਹੜਾ ਬਹੁਤ ਜ਼ਿਆਦਾ ਔਖਾ ਜੀ, ਤੂੜੀ ਸਾਂਭਣਾ ਹੈ ਨਾ ਕਣਕ ਨਾਲੋਂ ਵੀ ਔਖਾ ਗਾ। ਤੂੜੀ ਇਕੱਠੀ ਕਰਨੀ ਬਹੁਤ ਵੱਡਾ ਕੰਮ ਹੁੰਦਾ ਗਾ। ਜੇ ਤੂੜੀ ਸਾਂਭ ਗਈ ਤਾਂ ਸਮਝੋ ਸਾਰੇ ਕੰਮ ਆ ਜਿਹੜੇ ਉਹ ਹੋ ਗਏ। ਤੂੜੀ ਦਾ ਕੰਮ ਹੀ ਵੱਡਾ ਹੁੰਦਾ ਗਾ। ਅੱਗੇ ਵਾਲੇ ਕੰਮ ਤਾਂ ਨਹੀਂ ਰਹੇ ਜੀ ਹੈ ਨਾ, ਅੱਗੇ ਹਾੜੀਆਂ ਹੱਥੀਂ ਵੱਢਦੇ ਤੇ ਹੱਥੀਂ ਆ ਜਿਹੜਾ ਫਿਰ ਹੜੰਬੇ ਨਾਲ ਉਹ ਕਰਦੇ ਹੈ ਨਾ, ਕੱਢਦੇ ਕਣਕ, ਤੇ ਕਿੰਨੇ ਕਿੰਨੇ ਦਿਨ ਲੱਗ ਜਾਂਦੇ। ਤੇ ਹੁਣ ਤਾਂ ਦੇਖੋ ਜੀ ਹੈ ਨਾ ਆਥਣ ਨੂੰ ਕਣਕ ਜਿਹੜੀ ਦੋ ਘੰਟਿਆਂ ਦੇ ਵਿੱਚ ਘਰੇ ਆ ਜਾਂਦੀ ਹੈ, ਤੂੜੀ ਆਥਣ ਨੂੰ ਸਾਰੀ ਬਣ ਕੇ ਘਰੇ ਆ ਜਾਂਦੀ ਹੈ ਤੇ ਹੈਲਪਰ ਲਾ ਕੇ ਆਪਾਂ ਪਾ ਲੈਂਦੇ ਹੁੰਦੇ ਹਾਂ। ਹੁਣ ਤਾਂ ਆਪ ਤਾਂ ਕੋਈ ਵੀ ਕੰਮ ਨਹੀਂ ਕਰਦਾ। ਤੇ ਅੱਗੇ ਕਹਾਵਤ ਹੁੰਦੀ ਸੀ, ਦਾਤੀ ਨੂੰ ਲਵਾ ਦੇ ਘੁੰਗਰੂ ਹੈ ਨਾ, ਕਣਕ ਵੱਢੂੰਗੀ ਨਾਲ ਤੇਰੇ। ਤੇ ਹੁਣ ਤਾਂ ਉਹ ਕੰਮ ਨਹੀਂ ਰਹੇ ਜੀ। ਤੇ ਹੁਣ ਤਾਂ ਬਸ ਤੂੜੀਆਂ ਵੀ ਜਿਹੜੇ ਹੁਣ ਤਾਂ ਬੰਦਿਆਂ ਦਾ ਵੀ ਨਹੀਂ ਪਾਉਂਦੇ ਤੂੜੀ, ਬਸ ਹੈਲਪਰਾਂ ਤੋਂ ਪਵਾ ਲੈਂਦੇ ਨੇਗੇ। ਅਤੇ ਉੱਧਰ ਪਾਪਾ ਜੀ ਅੰਦਰ ਖੋਲ੍ਹ ਰਹੇ ਆ ਜੀ ਪੰਡਾਂ ਅਤੇ ਨਾਲ ਨਾਲ ਲਤੜ ਰਹੇ ਨੇਗੇ, ਅਤੇ ਵਿੱਚ ਦੀ ਆਪਾਂ ਉਹਨਾਂ ਨੂੰ ਪਾਣੀ ਫੜਾ ਦਿੰਦੇ ਹੁੰਦੇ ਹਾਂ ਅਤੇ ਉਹ ਪਾਣੀ ਹੈ ਜਿਹੜਾ ਉਹ ਛਿੜਕ ਕੇ ਫੇਰ ਲਤੜ ਦਿੰਦੇ ਹੁੰਦੇ ਨੇ। ਹਾਂਜੀ, ਜਿਹੜੇ ਭੈਣ ਭਰਾ ਆਪਣੇ ਚੈਨਲ ਨੂੰ ਕਰ ਰਹੇ ਨੇ ਜੀ ਸਪੋਰਟ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਉਹਨਾਂ ਦਾ ਜਿੰਨਾ ਧੰਨਵਾਦ ਕੀਤਾ ਜਾਵੇ ਉਨਾ ਜ਼ਿਆਦਾ ਥੋੜ੍ਹਾ ਗਾ, ਕਿਉਂਕਿ ਤੁਸੀਂ ਸਾਰੇ ਇੰਨੀ ਸਪੋਰਟ ਕਰ ਰਹੇ ਹੋ, ਤੁਹਾਡੀ ਸਪੋਰਟ ਨਾਲ ਹੀ ਜਿਹੜਾ ਸਾਰਾ ਕੁਛ ਹੈ। ਅਤੇ ਹੋਰ ਵੀ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਜੀ, ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਅਤੇ ਵੀਡੀਓ ਨੂੰ ਜਿਹੜਾ ਗਾ ਫੁੱਲ ਵਾਚ ਕਰਿਆ ਕਰੋ ਜੀ, ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਕਿਉਂਕਿ ਮਿਹਨਤ ਬਹੁਤ ਲੱਗਦੀ ਹੈ ਹੈ ਨਾ। ਇੰਨਾ ਕੰਮ ਹੋਣ ਦੇ ਬਾਵਜੂਦ ਵੀ ਆਪਾਂ ਬਣਾਉਣੀ, ਐਡਿਟ ਕਰਨੀ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ। ਪਲੀਜ਼ ਤੁਹਾਡਾ ਕੁਛ ਨਹੀਂ ਜਾਂਦਾ, ਇੱਕ ਥੋੜ੍ਹੀ ਜਿਹੀ ਸਪੋਰਟ ਦੀ ਜ਼ਰੂਰਤ ਹੈ ਅਤੇ ਆਪਣੇ ਚੈਨਲ ਨੂੰ ਸਪੋਰਟ ਬਣਾਈ ਰੱਖਿਓ। ਬਾਕੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਲਓ ਜੀ, ਇਹ ਛਤੜਾ ਜਿਹੜਾ ਮੈਂ ਸਵੇਰੇ ਝਾੜਿਆ ਸੀਗਾ ਅਤੇ ਉਸ ਤੋਂ ਬਾਅਦ ਆ ਕੇ ਜਿਹੜਾ ਹੈਗਾ ਇੱਥੇ ਸਮਾਨ ਆਪਾਂ ਰੱਖ ਦਿੱਤਾ ਜੀ। ਇੱਧਰ ਖਲਾਂ ਸਾਰੀਆਂ ਹੁਣ ਇੱਥੇ ਸੈੱਟ ਕਰਤੀਆਂ ਅਤੇ ਉੱਧਰ ਆਪਾਂ ਕੱਲ੍ਹ ਨੂੰ ਜਿਹੜਾ ਸਮਾਰਾਂਗੇ। ਅਤੇ ਇੱਧਰ ਪਸ਼ੂਆਂ ਨੂੰ ਪਾਣੀ ਪਿਆਇਆ ਜੀ, ਪਸ਼ੂਆਂ ਨੂੰ ਪਾਣੀ ਪਿਆਇਆ ਆਪਾਂ ਗੁਆਂਢੀਆਂ ਦੇ ਘਰੋਂ ਲਿਆ ਕੇ, ਅਤੇ ਕਿਉਂਕਿ ਪਾਣੀ ਦੀ ਬਹੁਤ ਬੁਰੀ ਹਾਲਤ ਹੋ ਰਹੀ ਹੈ ਜੀ, ਪਾਣੀ ਘਰ ਦੇ ਵਿੱਚ ਨਹੀਂ ਹੈਗਾ। ਦੇਖੋ ਬਿਲਕੁਲ ਡੱਗੀ ਖਾਲੀ ਹੈਗੀ ਅਤੇ ਹੱਥ ਪਾਣੀ ਤੱਕ ਨਹੀਂ ਪਹੁੰਚਦਾ ਹੱਥ, ਇਸ ਲਈ ਆਪਾਂ ਆਪਣੇ ਗੁਆਂਢੀਆਂ ਤੋਂ ਲਿਆ ਕੇ ਪਸ਼ੂਆਂ ਨੂੰ ਪਾਣੀ ਪਿਆਇਆ ਅਤੇ ਧਾਰਾਂ ਆਪਾਂ ਕੱਢ ਲਈਆਂ ਨੇ ਜੀ। ਅਤੇ ਕੰਮ ਲਗਭਗ ਆਪਣੇ ਹੋ ਗਏ ਨੇ ਬਸ। ਹੁਣ ਆਪਾਂ ਇਸ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ ਬਾਹਰ ਜਿਹੜੀ ਆਪਾਂ ਤੂੜੀ ਸਾਂਭੀ ਹੈਗੀ, ਅਤੇ ਤੁਹਾਨੂੰ ਬਾਹਰ ਦਾ ਚੱਕਰ ਮਰਵਾਉਣੇ ਹੈਗੇ। ਲਓ ਜੀ, ਇੱਧਰੋਂ ਗੋਹਾ ਕੂੜਾ ਆਪਾਂ ਸਾਰਾ ਸੱਟ ਦਿੱਤਾ, ਪਾਥੀਆਂ ਪੱਥ ਲਈਆਂ ਨੇ, ਸਾਰੇ ਕੰਮ ਏ ਟੂ ਜ਼ੈਡ ਆਪਣੇ ਹੋ ਗਏ ਨੇਗੇ। ਟਾਈਮ ਆ ਜਿਹੜਾ ਛੇ ਵੱਜ ਚੁੱਕੇ ਨੇਗੇ। ਲਓ ਜੀ, ਇਸ ਤਰ੍ਹਾਂ ਜਿਹੜੀ ਆਪਾਂ ਤੂੜੀ ਸਾਰੀ ਸਾਂਭ ਤੇ ਇੱਕ ਟਰਾਲੀ ਜਿਹੜੀ ਹੈਗੀ ਤੂੜੀ ਦੀ ਬਾਹਰ ਰਹਿ ਗਈ, ਇੱਥੋਂ ਮਾਂਜਾ ਸਿੰਜਾ ਲਾ ਤਾ। ਅਤੇ ਆਹ ਲਓ ਜੀ, ਤੂੜੀ ਆਪਣੀ ਜਿਹੜੀ ਸਾਰੀ ਸਾਂਭ ਗਈ। ਇਸ ਤਰ੍ਹਾਂ ਜਿਹੜਾ ਪਾਣੀ ਛਿੜਕ ਕੇ ਢੇਰੀ ਜਿਹੀ ਲਾ ਦਿੱਤੀ ਹੈਗੀ। ਅਤੇ ਇੱਧਰੋਂ ਵੀ ਮਾਂਜਾ ਮਾਰ ਕੇ ਜੀ ਢੇਰੀ ਜਿਹੀ ਲਾਤੀ ਹੈ ਨਾ। ਜਿਸ ਦਿਨ ਕਦੇ ਖੇਤ ਰੇੜਾ ਰੂੜਾ ਲੈ ਕੇ ਗਏ, ਉਹਦੇ ਰੇੜੇ ਦੇ ਵਿੱਚ ਹੀ ਪਾ ਕੇ ਲੈ ਜਾਣਗੇ, ਕਿਉਂਕਿ ਰੂੜੀ ਤਾਂ ਹੁਣ ਚੁਕਵਾਉਣੀ ਆ ਹੈ ਨਾ। ਅਤੇ ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਆ ਤੁਹਾਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।